ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਜਦ ਆਪਣਾ ਕੋਈ ਕੰਮ ਕਰਵਾਉਣਾ ਤਾਂ ਮੂੰਹ ਦੇ ਮਿੱਠੇ ਬਣਦੇ ਨੇ, ਫਿਰ ਦੂਜੀ ਤਰਫੋਂ, ਫਿਰ ਦੂਜੀ ਤਰਫੋਂ ਕੰਮ ਕਰਨ ਵੇਲੇ ਕੌੜੇ ਬਣਦੇ ਦੇਖੇ ਮੈਂ। ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਇਹ ਤਾਂ ਅੱਜ ਕੱਲ੍ਹ ਦੇ ਮਤਲਬੀ ਲੋਕਾਂ ਦਾ ਦਸਤੂਰ ਹੀ ਹੈ। ਇਹ ਤਾਂ ਅੱਜ ਕੱਲ੍ਹ ਦੇ ਮਤਲਬੀ ਲੋਕਾਂ ਦਾ ਦਸਤੂਰ ਹੀ ਹੈ। ਜਦ ਮੁਬਤਲੇ ਵਿੱਚ ਆਮ ਬੰਦਾ ਫਸ ਜਾਂਦਾ, ਜਦ ਮੁਬਤਲੇ ਵਿੱਚ ਆਮ ਬੰਦਾ ਫਸ ਜਾਂਦਾ, ਤਾਂ ਦੂਰੋਂ ਹੀ ਨਮਸਕਾਰ ਕਰਦੇ ਦੇਖੇ ਮੈਂ। ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਸਭ ਸੰਸਾਰ ਨੂੰ ਮੁਬੱਲਿਗ ਦੇਣ ਵਾਲਾ, ਸਭ ਸੰਸਾਰ ਨੂੰ ਮੁਬੱਲਿਗ ਦੇਣ ਵਾਲਾ, ਪਰ ਆਪਣੇ ਆਪ ਤੇ ਮੁਬਤਦਾ ਧਾਰਦੇ ਨਾ ਦੇਖੇ ਮੈਂ। ਪਰ ਆਪਣੇ ਆਪ ਤੇ ਮੁਬਤਦਾ ਧਾਰਦਾ ਨਾ ਦੇਖੇ ਮੈਂ। ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਸਭ ਕੁਝ ਜਸਪਾਲ ਇਹ ਬੀਤ ਗਿਆ, ਸਭ ਕੁਝ ਜਸਪਾਲ ਨਾਲ ਇਹ ਬੀਤ ਗਿਆ, ਪਰ ਹੁਣ ਚੰਗਾਲ ਵਿੱਚ ਹਰ ਨਾਲ ਨਾ ਬੀਤਦਾ ਦੇਖਾ ਮੈਂ। ਪਰ ਹੁਣ ਚੰਗਾਲ ਵਿੱਚ ਹਰ ਨਾਲ ਨਾ ਬੀਤਦਾ ਦੇਖਾਂ ਮੈਂ। ਮਤਲਬ ਲਈ ਰਿਸ਼ਤੇ ਰੱਖਦੇ ਲੋਕ ਬੜੇ, ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਜਦ ਮਜਬੂਰੀ ਪੈ ਜਾਵੇ ਤਾਂ ਭੱਜਦੇ ਦੇਖੇ ਮੈਂ। ਧੰਨਵਾਦ।